ਹੋਰ ਤੁਸੀਂ ਕੀ ਦੱਸ ਰਹੇ ਸੀ ਜੀ?
ਆਹ ਦੇਸੀ ਸਤਵਰਗ ਵੀ ਲਾਇਆ ਜੀ।
ਇਹ ਸਤਵਰਗ ਆ?
ਹਾਂਜੀ।
ਬਾਬਾ ਜੀ।
ਬਿਲਕੁਲ ਜੀ, ਬਿਲਕੁਲ।
ਇਹ ਕਿਸ ਕੰਮ ਆਉਂਦਾ ਸਤਵਰਗ, ਇਹ ਦੱਸੋ।
ਇਹ ਜੀ ਜਿੱਥੇ ਵੀ ਆਪਾਂ ਸਬਜ਼ੀ ਦੇ ਬੂਟੇ ਲਾਉਣੇ, ਉੱਥੇ ਜ਼ਰੂਰੀ ਲਾਉਣੇ ਚਾਹੀਦੇ ਜੀ।
ਕਿਉਂ?
ਇਹ ਇੱਕ ਬਿਮਾਰੀ ਪੈਂਦੀ ਬੂਟਿਆਂ ਨੂੰ ਜੜ੍ਹ ਤੋਂ, ਉਹਨੂੰ ਰੋਕਦਾ ਕਹਿੰਦੇ ਇਹ ਜੀ।
ਅੱਛਾ।
ਸਾਨੂੰ ਪਤਾ ਲੱਗਾ ਸੀਗਾ, ਇਹ ਲਵਾਉਂਦੇ ਆ ਜੀ ਇਹ।
ਹਾਂ, ਮੈਨੂੰ ਲੱਗਾ ਵੀ ਬੂਟੇ ਖੁਸ਼ ਰਹਿੰਦੇ ਆ ਦੇਖ ਕੇ ਆਲੇ ਦੁਆਲੇ।
ਹਾਂਜੀ, ਉੱਦਾਂ ਵੀ ਜਿੱਦਾਂ ਜੀ ਚਲੋ ਵੀ ਸੋਹਣੇ ਲੱਗਦੇ ਆ ਜੀ ਫੁੱਲ।
ਇਹ ਤਾਂ ਚਲੋ ਮੈਂ ਉਦਾਂ ਹੀ ਕਹਿ ਰਿਹਾ।
ਮੂੰਹ ਪੱਕਣ ਦਾ ਵਧੀਆ ਇਲਾਜ ਆ।
ਮੂੰਹ ਪੱਕਣ ਦਾ ਇਹੋ?
ਛਾਲੇ ਪੈ ਉਹ ਇਹ ਗੇਂਦਾ ਹੀ ਆ, ਅਸਲੀ ਆ ਇਹ।
ਉਹ ਤਾਂ ਤੁਸੀਂ ਗੇਂਦੇ ਦੇ ਫੁੱਲ ਕਹਿੰਦੇ ਸੀ। ਅੱਛਾ ਜੀ, ਅੱਛਾ, ਠੀਕ ਆ। ਮਤਲਬ ਮੂੰਹ ਜਿਹੜਾ ਪੱਕਿਆ ਹੁੰਦਾ ਜਦੋਂ, ਉਦੋਂ ਇਹਨੂੰ ਕਿੱਦਾਂ ਖਾਣਾ?
ਪੱਤੇ ਤੋੜ ਕੇ ਚੱਬ ਕੇ।
ਅੱਛਾ ਜੀ, ਲਓ ਜੀ, ਇੱਕ ਬਹੁਤ ਵਧੀਆ ਗੱਲ ਪਤਾ ਲੱਗੀ। ਅਗਰ ਤੁਹਾਡਾ ਮੂੰਹ ਪੱਕਿਆ ਆ ਤਾਂ ਇਹਨੂੰ, ਇਹਦੇ ਪੱਤੇ ਖਾਓ। ਇਹਦੇ ਫੁੱਲਾਂ ਦੇ ਪੱਤੇ ਬਾਬਾ ਜੀ, ਜਿਹੜਾ ਫੁੱਲ ਆ?
ਨਹੀਂ ਜੀ, ਆਹ ਪੱਤੇ, ਪੱਤੇ।
ਕਿ ਦੂਜੇ ਪੱਤੇ? ਅੱਛਾ, ਹਰੇ ਪੱਤੇ ਜਿਹੜੇ ਹਰੇ ਹਰੇ।
ਇਹ ਤੋਂ ਜੀ ਮੱਖੀ ਬਹੁਤ ਸਿਹਤ ਵਾਲੀ ਬਹਿੰਦੀ ਆ ਜੀ।
ਹਾਂ, ਉਹ ਤਾਂ ਜੀ।
ਹਾਂਜੀ, ਹਾਂਜੀ, ਬਹੁਤ ਵਧੀਆ ਚੀਜ਼ ਆ। ਦੇਖ ਲਓ, ਇਹ 'ਚ ਜੂਸ ਇਕੱਠਾ ਕਰਦੇ ਆ ਜੀ, ਇੰਨਾ ਗੁਣਕਾਰੀ ਇਹ ਜੀ, ਹੈ ਨਾ?
ਜੀ, ਜੀ, ਜੀ।
ਪਰ ਆਪਾਂ ਇਹਨਾਂ ਚੀਜ਼ਾਂ ਤੋਂ ਭੁੱਲ ਗਏ ਆ ਜੀ।
ਹਾਂ, ਨਹੀਂ,
ਦੇਖੋ ਕੁਦਰਤ ਨੇ ਆਪਾਂ ਨੂੰ ਕਿੰਨੀਆਂ ਚੀਜ਼ਾਂ ਵਧੀਆ ਦਿੱਤੀਆਂ।
ਬਾਬਾ ਜੀ, ਅੱਖਾਂ ਨੂੰ ਬਹੁਤ ਸੋਹਣੇ ਲੱਗ ਰਹੇ, ਦੇਖੋ ਤਾਂ।
ਆਹ ਵੀ।